ਆਸਟ੍ਰੇਲੀਆ ਦੇ ਵਿੱਚ ਇੱਕ ਨੌਜਵਾਨ ਜਿਹੜਾ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ, ਪੰਜਾਬੀ ਮੁੰਡਾ, ਸਟੂਡੈਂਟ ਵੀਜ਼ਾ ਤੇ ਉੱਥੇ ਗਿਆ ਸੀ, ਬਾਅਦ 'ਚੋਂ ਇਹਦਾ ਵਿਆਹ ਹੋ ਗਿਆ ਤੇ ਇੱਕ ਇਹਦਾ 4 ਸਾਲ ਦਾ ਬੱਚਾ ਵੀ ਆ। ਮੈਲਬਨ ਦੇ ਇਲਾਕੇ ਕਲੋਇਡ ਦੇ ਵਿੱਚ ਇਹ ਰਹਿੰਦਾ ਤੇ Uber ਜਿਹੜੀ ਟੈਕਸੀ ਹੁੰਦੀ ਆ ਉਹ ਇਹ ਚਲਾਉਂਦਾ। 21 ਮਈ ਨੂੰ ਇਹਨੂੰ ਇੱਕ ਕਾਲ ਆਉਂਦੀ ਆ, ਯਾਨੀ ਕਿ ਇਹਦਾ ਜਿਹੜਾ ਐਪ ਹੈ Uber ਦਾ, ਕਿ ਇੱਕ ਜਿਹੜੀ ਕਿਸੇ ਨੇ ਇਹਦੀ ਰਾਈਡ ਜਿਹੜੀ ਆ ਉਹ ਬੁੱਕ ਕੀਤੀ ਆ, ਔਰ ਰਾਈਡ ਵੀ ਜਿਹਨੇ ਬੁੱਕ ਕੀਤੀ ਆ ਉਹ ਵੀ ਕਲਾਈਡ ਇਲਾਕੇ ਦਾ ਹੀ ਰਹਿਣ ਵਾਲਾ ਸ਼ਖਸ ਦੱਸਿਆ ਜਾ ਰਿਹਾ। ਜਦੋਂ ਲਵਪ੍ਰੀਤ ਸਿੰਘ ਉਸ ਲੋਕੇਸ਼ਨ ਦੇ ਉੱਤੇ ਪਹੁੰਚਦਾ ਤਾਂ ਉਹ ਸ਼ਖਸ ਜੋ ਲਵਪ੍ਰੀਤ ਦੱਸਦਾ ਬਈ ਇੱਕ ਅਫਰੀਕਨ ਮੂਲ ਦਾ ਸੀਗਾ, ਉਹ ਇਹਨੂੰ ਕਹਿੰਦਾ ਵੀ ਮੇਰੇ ਨਾ ਪਿੱਠ ਦੇ ਵਿੱਚ ਦਰਦ ਹੋ ਰਹੀ ਆ ਤੇ ਮੇਰੇ ਕੋਲ 3 ਟੈਚੀ ਆ, ਕੀ ਤੂੰ ਮੇਰੀ ਮਦਦ ਕਰ ਸਕਦਾ, ਮੇਰੇ ਘਰ ਦੇ ਵਿੱਚੋਂ ਆ ਕੇ ਉਹਨਾਂ ਨੂੰ ਚੁੱਕ ਸਕਦਾ ਤੂੰ? ਹੁਣ ਪੰਜਾਬੀ ਜਿਹੜੇ ਆ ਇਹ ਮਦਦ ਕਰਨ ਦੇ ਵਿੱਚ ਸਭ ਤੋਂ ਮੋਹਰੀ ਹੁੰਦੇ ਆ, ਇਹਨਾਂ ਦਾ ਕੋਈ ਨਿਰਸਵਾਰਥ ਜਿਹੜਾ ਵਾ ਕੋਈ ਸਵਾਰਥ ਨਹੀਂ ਹੁੰਦਾ। ਕੋਈ ਬੰਦਾ ਕਹਿ ਦੇਵੇ ਵੀ ਮੇਰਾ ਤੁਸੀਂ ਇਹ ਹੈਲਪ ਕਰ ਦਿਓ, ਮੇਰੀ ਮਦਦ ਕਰ ਦਿਓ, ਤੇ ਪੰਜਾਬੀ ਜਿਹੜੇ ਆ ਇਹ ਆਪ ਮੁਹਾਰੇ ਹੋ ਕੇ ਅੱਗੇ ਲੱਗ ਜਾਂਦੇ ਆ। ਤੇ ਲਵਪ੍ਰੀਤ ਨੂੰ ਲੱਗਾ ਵੀ ਠੀਕ ਹੈ, ਇੱਕ ਤਾਂ ਇਸ ਸ਼ਖਸ ਨੇ ਮੇਰੀ ਟੈਕਸੀ ਬੁੱਕ ਕੀਤੀ ਹੋਈ ਆ ਤੇ ਮੈਂ ਇਹਦੇ ਜਿਹੜੇ ਟੈਚੀ ਆ ਚੁੱਕ ਕੇ ਗੱਡੀ ਦੇ ਵਿੱਚ ਰੱਖ ਲੈਂਦਾ। ਜਿਉਂ ਹੀ ਇਹ 21 ਮਈ ਦੀ ਗੱਲ ਹੈ, ਇਹ ਤਰੀਕ ਤੁਸੀਂ ਬੜੇ ਧਿਆਨ ਨਾਲ ਨੋਟ ਕਰਕੇ ਰੱਖਿਓ। 21 ਮਈ ਨੂੰ ਜਦੋਂ ਦੁਪਹਿਰ ਕੁ ਵੇਲੇ ਲਵਪ੍ਰੀਤ ਇਹਦੇ ਘਰ ਦੇ ਅੰਦਰ ਜਾਂਦਾ ਤਾਂ ਇਹ ਸ਼ਖਸ ਲਵਪ੍ਰੀਤ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੰਦਾ। ਲਵਪ੍ਰੀਤ ਹੇਠਾਂ ਡਿੱਗ ਪੈਂਦਾ। ਲਵਪ੍ਰੀਤ ਇਹਨੂੰ ਪੁੱਛਦਾ ਵੀ ਮੈਨੂੰ ਕਿਉਂ ਮਾਰ ਰਿਹਾ ਤੂੰ, ਮੇਰਾ ਪਰਿਵਾਰ ਆ, ਮੇਰਾ ਇੱਕ ਛੋਟਾ ਬੱਚਾ ਵਾ, ਮੇਰੇ ਉੱਤੇ ਤੂੰ ਇਹ ਜਾਨਲੇਵਾ ਹਮਲਾ ਕਿਉਂ ਕਰ ਰਿਹਾ? ਤਾਂ ਉਹ ਸ਼ਖਸ ਇਹਨੂੰ ਅੱਗੋਂ ਦੀ ਕਹਿੰਦਾ ਮੇਰਾ ਵੀ ਪਰਿਵਾਰ ਆ ਤੇ ਮੈਂ ਬਹੁਤ ਮਜਬੂਰ ਆ। ਲਵਪ੍ਰੀਤ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਜਿਹੜਾ ਇਹ ਸਨਕੀ ਕਿਸਮ ਦਾ ਕੋਈ ਬੰਦਾ ਲੱਗਦਾ, ਤੇ ਲਵਪ੍ਰੀਤ ਇਹਦਾ ਅਗਲਾ ਵਾਰ ਜਿਹੜਾ ਉਹ ਰੋਕ ਲੈਂਦਾ। ਪਰ ਇਸੇ ਦੌਰਾਨ ਲਵਪ੍ਰੀਤ ਜਿਹੜਾ ਉਹ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ, ਕਿਉਂਕਿ ਪਹਿਲਾ ਵਾਰ ਇਸ ਸ਼ਖਸ ਨੇ ਉਹਦੀ ਗਰਦਨ ਦੇ ਵਿੱਚ ਕੀਤਾ ਹੁੰਦਾ, ਪਿੱਛੋਂ ਦੀ ਉਹਨੂੰ ਇਹਨੇ ਚਾਕੂ ਮਾਰਿਆ ਹੁੰਦਾ, ਲਵਪ੍ਰੀਤ ਹੇਠਾਂ ਡਿੱਗਿਆ ਹੁੰਦਾ ਤੇ ਲਵਪ੍ਰੀਤ ਦੂਜਾ ਵਾਰ ਤਾਂ ਰੋਕ ਲੈਂਦਾ ਪਰ ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹੋ ਜਾਂਦਾ। ਲਵਪ੍ਰੀਤ ਕਿਸੇ ਤਰੀਕੇ ਹਿੰਮਤ ਕਰਕੇ ਬਾਹਰ ਆਉਂਦਾ, ਬਾਹਰ ਗਲੀ ਦੇ ਵਿੱਚ ਆ ਕੇ ਆਪਣੇ ਭਰਾ ਕਰਨ ਨੂੰ ਫੋਨ ਕਰਦਾ ਜਿਹੜਾ ਆਸਟ੍ਰੇਲੀਆ ਦੇ ਵਿੱਚ ਹੀ ਰਹਿੰਦਾ। ਉਹਨੂੰ ਫੋਨ ਕਰਕੇ ਸਾਰੀ ਕਹਾਣੀ ਦੱਸਦਾ ਕਿ ਮੈਂ ਕਲਾਈਡ ਇਲਾਕੇ ਦੇ ਵਿੱਚ ਆ, ਇਸ ਤਰ੍ਹਾਂ ਮੈਨੂੰ Uber ਦੇ ਉੱਤੇ ਜਿਹੜਾ ਇੱਕ ਰਾਈਡ ਬੁੱਕ ਹੋਈ ਸੀ, ਜਦੋਂ ਮੈਂ ਲੋਕੇਸ਼ਨ ਤੇ ਪਹੁੰਚਿਆ ਤਾਂ ਮੇਰੇ ਨਾਲ ਆਹ ਜਿਹੜੀ ਆ ਗੱਲਬਾਤ ਹੋ ਗਈ। ਗਨੀਮਤ ਇਹ ਆ ਕਿ ਲਵਪ੍ਰੀਤ ਨੂੰ ਉਸੇ ਵੇਲੇ ਮੈਡੀਕਲ ਏਡ ਮਿਲ ਜਾਂਦੀ ਆ ਤੇ ਲਵਪ੍ਰੀਤ ਜਿਹੜਾ ਵਾ ਉਹ ਹਸਪੀਟਲ 'ਚ ਭਰਤੀ ਹੋ ਜਾਂਦਾ। ਲਵਪ੍ਰੀਤ ਦਾ ਇਲਾਜ ਚੱਲ ਰਿਹਾ, ਕੰਮ ਉਹਦੇ ਕੋਲ ਕੋਈ ਨਹੀਂ ਹੈਗਾ ਇਸ ਵੇਲੇ ਤੇ ਉਹਨੂੰ ਆਰਥਿਕ ਪਰੇਸ਼ਾਨੀ ਜਿਹੜੀ ਆ ਉਹ ਇਸ ਵੇਲੇ ਗੰਭੀਰ ਰੂਪ ਦੇ ਨਾਲ ਉਹਨੇ ਜਕੜ ਲਿਆ। ਇੱਕ ਪਾਸੇ ਤਾਂ ਉਹਦੀ ਸਿਹਤ ਖਰਾਬ ਆ, ਉਹ ਹਾਲੇ ਤੱਕ ਮੰਜੇ ਦੇ ਉੱਤੇ ਪਿਆ ਹੋਇਆ, ਤੇ ਦੂਸਰੇ ਪਾਸੇ ਹੁਣ ਉਹਦੇ ਕੋਲ ਪੈਸਾ ਵੀ ਕੋਈ ਨਹੀਂ ਆ। ਔਰ ਲਵਪ੍ਰੀਤ ਇਸ ਵੇਲੇ ਆਪਣਾ ਘਰ ਜਿੱਥੇ ਉਹ ਕਿਰਾਏ ਤੇ ਰਹਿੰਦਾ ਸੀ ਉਹਨੂੰ ਵੀ ਛੱਡਣ ਲਈ ਮਜਬੂਰ ਹੈ ਤੇ ਦੱਸਿਆ ਇਹ ਜਾ ਰਿਹਾ ਵੀ Uber ਵੀ ਹੁਣ ਉਹਦੀ ਕੋਈ ਬਹੁਤ ਮਦਦ ਨਹੀਂ ਕਰ ਰਿਹਾ। Uber company ਨੇ ਵੀ ਹੱਥ ਜਿਹੜੇ ਆ ਉਹ ਪਿੱਛੇ ਖਿੱਚ ਲਏ ਆ, ਪੈਰ ਪਛਾਹ ਨੂੰ ਕਰ ਲਏ ਆ ਵੀ ਜੋ ਕੁਝ ਤੇਰੇ ਨਾਲ ਹੋਇਆ ਜਿੰਨਾ ਕੁ ਅਸੀਂ ਤੇਰੀ ਸਹਾਇਤਾ ਕਰ ਸਕਦੇ ਸੀ ਕਰ ਦਿੱਤੀ।
ਪਰ ਸਵਾਲ ਇਹ ਆ ਵੀ ਭਾਰਤੀਆਂ ਦੇ ਉੱਤੇ ਅਜਿਹੇ ਨਸਲੀ ਹਮਲੇ ਕਿਉਂ ਵੱਧਦੇ ਪਏ ਆ? ਭਾਰਤੀਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਆਸਟ੍ਰੇਲੀਆ ਦੇ ਵਿੱਚ ਹੀ ਕਿੰਨੀਆਂ ਹੀ ਖਬਰਾਂ ਆਉਂਦੀਆਂ, ਅਮਰੀਕਾ ਤੋਂ ਖਬਰ ਆਉਂਦੀ ਆ ਵੀ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਬੰਦਿਆਂ ਦੇ ਉੱਤੇ ਹਮਲਾ ਹੋ ਗਿਆ, ਤੇ ਆਸਟ੍ਰੇਲੀਆ ਦੇ ਵਿੱਚ, ਔਰ ਇਹਦੇ ਉੱਤੇ ਤਾਂ ਜਾਨਲੇਵਾ ਹਮਲਾ ਕੀਤਾ ਗਿਆ ਉਹਨੇ। ਜੇ ਲਵਪ੍ਰੀਤ ਜਿਹੜਾ ਇਹ ਥੋੜ੍ਹੀ ਜਿਹੀ ਦਲੇਰੀ ਨਾ ਵਰਤਦਾ, ਇਹ ਕਿਤੇ ਉਹਦੇ ਵਾਰ ਨੂੰ ਨਾ ਡੱਕਦਾ, ਤਾਂ ਉਹਨੇ ਤਾਂ ਇਹਨੂੰ ਜਾਨੋਂ ਮਾਰ ਦੇਣਾ ਸੀਗਾ। ਇਹਦਾ ਇੱਕ ਛੋਟਾ ਬੱਚਾ ਵੀ ਆ। ਹੁਣ ਇਹ ਜਿਹੜਾ ਲਵਪ੍ਰੀਤ ਹੈ, ਨਾਲ ਇਹਦਾ ਭਰਾ ਤੇ ਇਹਦਾ ਇੱਕ ਛੋਟਾ ਬੱਚਾ, ਇਹਦੀ ਪਤਨੀ ਜਿਹੜੀ ਆ, ਉਹ ਇਸ ਵੇਲੇ ਇੰਨੇ ਔਖੇ ਨੇ ਕਿ ਜਿੱਥੇ ਉਹਨਾਂ ਨੇ ਘਰ ਛੱਡ ਦੇਣਾ ਆਪਣਾ, ਜਿੱਥੇ ਉਹ ਕਿਰਾਏ ਤੇ ਰਹਿੰਦੇ ਆ, ਤੇ ਦੂਜੇ ਪਾਸੇ ਲਵਪ੍ਰੀਤ ਹਾਲੇ ਬਿਮਾਰ ਵੀ ਆ, ਇਹਦੇ ਕੋਲ ਕੰਮ ਵੀ ਕੋਈ ਨਹੀਂ ਹੈਗਾ ਕਿਉਂਕਿ ਹੈ ਹੀ ਹਾਲੇ ਤੱਕ ਹਸਪਤਾਲ ਦੇ ਵਿੱਚ ਆ। ਚੰਗੀ ਤਰ੍ਹਾਂ ਇਹ ਜਿਹੜਾ ਤੰਦਰੁਸਤ ਹੋਇਆ ਹੀ ਨਹੀਂ, ਠੀਕ ਹੋਇਆ ਹੀ ਨਹੀਂ। ਰੱਬ ਜਾਣੇ ਜ਼ਖਮ ਜਿਹੜੇ ਆ ਉਹ ਕਿੰਨੇ ਕੁ ਗਹਿਰੇ ਹੋਣਗੇ, ਕੀ ਇਹਦੇ ਨਾਲ ਵਾਪਰਿਆ ਹੋਏਗਾ, ਕੀ ਜਦੋਂ ਉਹਨੇ ਤੇ ਹਮਲਾ ਕੀਤਾ ਕਿਸੇ ਸਪਾਈਨ ਦੇ ਵਿੱਚ ਤਾਂ ਨਹੀਂ ਉਹ ਚਾਕੂ ਲੱਗ ਗਿਆ। ਲਵਪ੍ਰੀਤ ਜਿਹੜਾ ਵਾ ਇਹ ਇਕੱਲਾ ਸ਼ਖਸ ਨਹੀਂ ਆਸਟ੍ਰੇਲੀਆ ਦੇ ਵਿੱਚ ਜਿਹਦੇ ਨਾਲ ਇਦਾਂ ਹੋਇਆ। ਜਦੋਂ ਬੱਚੇ ਸ਼ੁਰੂ ਸ਼ੁਰੂ ਦੇ ਵਿੱਚ, ਪਹਿਲਿਆਂ ਦੇ ਵਿੱਚ 2000 ਜਦੋਂ ਇਹ ਸਦੀ ਬਦਲੀ ਆ, ਜਾਣੇ ਸ਼ੁਰੂ ਹੋਏ, ਤਾਂ ਕਿੰਨੇ ਹੀ ਕੇਸ ਆਏ ਸੀਗੇ, ਕਿੰਨੇ ਹੀ ਬੱਚੇ ਜਿਹੜੇ ਆ, ਖਾਸ ਤੌਰ ਤੇ ਭਾਰਤੀ ਬੱਚੇ ਆ ਜਿਹੜੇ ਆ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਸੀਗਾ। ਸੋ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਲੋਕ ਇੱਥੇ ਆ ਕੇ ਵੱਸਦੇ ਨੇ, ਇਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਉਹ ਪੂਰਾ ਬਰਾਬਰ ਦਾ ਯੋਗਦਾਨ ਪਾਉਂਦੇ ਨੇ, ਇਹਨਾਂ ਦੀ ਸਿਆਸਤ ਦੇ ਵਿੱਚ ਵੀ ਉਹ ਕਦਮ ਰੱਖਦੇ ਨੇ, ਤੇ ਘੱਟੋ ਘੱਟ ਇਹਨਾਂ ਦੀ ਜਿਹੜੀ ਸੁਰੱਖਿਆ ਉਹਨੂੰ ਤਾਂ ਯਕੀਨੀ ਬਣਾਇਆ ਜਾਵੇ, ਤਾਂ ਜੋ ਇਹਨਾਂ ਦੇ ਮਨਾਂ ਦੇ ਵਿੱਚ ਇਹ ਡਰ ਨਾ ਰਵੇ ਵੀ ਅਸੀਂ ਇੱਕ ਤਾਂ ਆਪਣਾ ਘਰ-ਬਾਰ ਛੱਡ ਕੇ ਆ ਗਏ ਇੱਥੇ, ਪੰਜਾਬ ਤੋਂ ਅਸੀਂ ਇੱਥੇ ਆ ਗਏ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ, ਤੇ ਇੱਥੇ ਆ ਕੇ ਵੀ ਜੋ ਕੁਝ ਸਾਡੇ ਨਾਲ ਹੋ ਰਿਹਾ ਇਹ ਕਿਹੜਾ ਬਹੁਤ ਚੰਗਾ। ਸੋ ਸਰਕਾਰਾਂ ਨੂੰ ਕਿਸੇ ਵੀ ਦੇਸ਼ ਦੇ ਵਿੱਚ ਹੋਣ ਜਿੱਥੇ ਇਹ ਲੋਕਾਂ ਨੂੰ ਬੁਲਾਉਂਦੇ ਆ, ਪਹਿਲਾਂ ਤੇ ਇਹ ਪ੍ਰੋਗਰਾਮ ਖੋਲ੍ਹ ਦਿੰਦੇ ਆ ਜੀ, PR programme ਹੈ, ਸਟੂਡੈਂਟ ਪ੍ਰੋਗਰਾਮ ਹੈ, ਤੁਸੀਂ ਇੱਥੇ ਆ ਕੇ ਰਹੋ। ਲੱਖਾਂ ਕਰੋੜਾਂ ਰੁਪਈਏ ਮਾਤਾ ਪਿਤਾ ਜਿਹੜੇ ਆ ਉਹ ਖਰਚ ਕੇ ਬੱਚੇ ਨੂੰ ਸੈੱਟ ਕਰਦੇ ਆ, ਤੇ ਜਦੋਂ ਆਖਰਕਾਰ ਮਾੜੇ ਜਿਹੇ ਪੈਰ ਲੱਗਣ ਲੱਗਦੇ ਆ, ਤਾਂ ਜਦੋਂ ਇਦਾਂ ਦੀਆਂ ਨਸਲੀ ਹਮਲੇ ਹੁੰਦੇ ਆ, ਤਾਂ ਫਿਰ ਉਸ ਵੇਲੇ ਜਿਹੜਾ ਬੰਦਾ ਚਿੰਤਤ ਪੈ ਜਾਂਦਾ, ਰੱਬ ਨੂੰ ਵੀ ਕੋਸਦਾ ਵੀ ਇੱਕ ਤਾਂ ਮੈਂ ਘਰੋਂ ਵੀ ਗਿਆ, ਆਪਣੇ ਪਿੱਛੋਂ ਜਿੱਥੋਂ ਤੁਰਿਆ ਹੁੰਦਾ ਉਸ ਘਰ ਤੋਂ ਵੀ ਮੈਂ ਜਿਹੜਾ ਘਰੋਂ ਬੇਘਰ ਹੋਇਆ, ਤੇ ਮੁੜ ਕੇ ਮੇਰੇ ਨਾਲ ਆਹ ਕੁਝ ਹੋ ਰਿਹਾ। ਲਵਪ੍ਰੀਤ ਦੀ ਇਸ ਪੂਰੀ ਘਟਨਾ ਦੇ ਵਿੱਚ ਜਾਨ ਤਾਂ ਬਚ ਗਈ ਆ, ਪਰ ਲਵਪ੍ਰੀਤ ਹਾਲੇ ਤੱਕ ਜ਼ੇਰੇ ਇਲਾਜ ਆ, ਮੰਜੇ ਦੇ ਉੱਤੇ ਆ, ਤੇ ਹੁਣ ਉਹਦੀ ਕੰਪਨੀ Uber ਵੀ ਉਹਦਾ ਕੋਈ ਬਹੁਤਾ ਸਾਥ ਨਹੀਂ ਦੇ ਰਹੀ।
Subscribe to One India channel and never miss an update.